ਨਵਨੀਤ ਕੋਰ ਨਾਮ ਸੀਗਾ ਜੀ ਪਾਰਾ ਦਸੰਬਰ ਨੂੰ ਜਨਾਈ ਹੈ ਚਾਵਾ ਨਾਲ ਜਨਾਈ ਕਿਨੇ ਕੱਲ ਸਾਨੂੰ ਫੋਨ ਆ ਸਾਡੇ ਕੋ ਦਸ ਵਜੇ ਤੁਹਾਡੀ ਕੁੜੀ ਘਰ ਤੋਂ ਹੋ ਗਈ ਹੈ ਹਏ ਅੱਛਾ ਕਿ ਕਿੰਨੀ ਪਤਾ ਨਹੀਂ ਸਾਨੂੰ ਜੀ ਕੁਝ ਨਹੀਂ ਪਤਾ ਕਿਸੇ ਨੇ ਕੁਝ ਨਹੀਂ ਕਰਦਾ ਕੁਝ ਨਹੀਂ ਜੀ ਕਿਸੇ ਨੂੰ ਫੋਨ ਨਹੀਂ ਆਇਆ ਲਾਟਵੋਨ ਨੇ ਆਪਣੇ ਮਮਾ ਨਾਲ ਕੀਤੀ 2 ਵਜੇ ਤੱਕ ਕੱਲ ਤੋਂ ਜਿਹੜੀ ਪਹਿਲੀ ਰਾਤ ਸੀਗੀ ਜੀ ਅਗਲੇ ਦਿਨ ਫੋਨ ਨਹੀਂ ਆਇਆ ਮੈਂ ਬਠਿੰਡੇ ਆਟੋ 'ਚ ਰਹਿਣਾ ਜੀ ਮੇਰੇ ਘਰ ਦੇ ਕਹਿੰਦੇ ਆ ਜਾ ਕੁੜੀ ਦਾ ਫੋਨ ਨਹੀਂ ਆਇਆ ਘਬਰਾ ਪਈ ਜਾਂਦਾ ਮੈਂ ਘਰੇ ਆ ਗਿਆ ਮੈਂ ਵੀ ਲਾਇਆ ਨਹੀਂ ਚੱਕਿਆ ਫਿਰ ਰਾਤੀ ਲੈ ਨਹੀਂ ਚੱਕਿਆ ਸਾਰੀ ਰਾਤ ਸਵੇਰੇ 3 ਵਜੇ ਮੈਨੂੰ ਘਰ ਦੇ ਆਠਾਇਆ ਉਹ ਤੇ ਕੁੜੀ ਨੂੰ ਅਸੀਂ ਫੋਨ ਕੀਤਾ ਕਹਿੰਦੀ ਅੰਕਲ ਮੈਂ ਜਾਨੀ ਆ ਉਹ ਗਈ ਹੈ ਉਹਨੇ ਜਾ ਕੇ ਕਾਰ ਲੱਭ ਕੇ ਦਰਵਾਜਾ ਖੜਕਾਇਆ ਨਹੀਂ ਜਿਹੜੇ ਉਹਦੇ ਨਾਲ ਰਹਿੰਦੇ ਸਕੇ ਮੁੰਡਾ ਉਹ ਲੱਗ ਰਿੰਦਾ ਸੀਗਾ ਇਹ ਦੋ ਹੀ ਕਮਰੇ ਸੀਗੇ ਉਹਨੂੰ ਵਿਚਾਰੇ ਨੂੰ ਫੋਨ ਕੀਤਾ ਉਹ ਕਹਿੰਦਾ ਕਿ ਕੋਈ ਨਹੀਂ ਦੇਖਦਾ ਕੋਨੇ ਖਿੜਕਾ ਨਹੀਂ ਫਿਰ ਉਹਨੇ ਪੁਲਿਸ ਬੁਲਾਈ ਆ ਕਹਿੰਦੇ ਜਿਵੇਂ ਸਾਨੂੰ ਦੱਸਿਆ ਜੀ ਪੁਲਿਸ ਨੇ ਖੋਲਿਆ ਤੇ ਅੰਦਰ ਮਰੀ ਪਈ ਹੈ ਜੀ ਉਹ ਰੋਲ ਕੇ ਸਾਨੂੰ ਮੇਰੀ ਟੀਮ ਨੂੰ ਕਹਿੰਦੀ ਪਾਪਾ ਕੁਝ ਨਾ ਘਬਰਾਓ ਤੁਸੀਂ ਐਡੇ ਵੱਡੇ ਚਾਲੀ ਸੀਗੇ ਤੁਸੀਂ ਆਟੋ ਜਾ ਗਏ ਮੈਂ ਤੁਹਾਨੂੰ ਬੜਾ ਵੱਡਾ ਫੇਰ ਕਰਦਾ ਕੀ ਤੁਹਾਨੂੰ ਵੱਡਾ ਮੀਨਸ ਖਲਾ ਕੇ ਦਾ ਕੀ ਕਰ ਕੀ ਸਾਨੂੰ ਕੋ ਕੋਲ ਆ ਜੀ 12 ਦਸੰਬਰ ਨੂੰ ਗਈ ਜੀ ਪਹਿਲੀ ਵਾਰੀ ਪਰ ਨੋ ਤਰੀਕ ਨੂੰ ਆਜਾ ਲੱਗਦਾ 12 ਦਸੰਬਰ ਨੂੰ ਗਈ ਜੀ ਪਹਿਲੀ ਵਾਰੀ ਗਈ ਹੈ ਜੀ ਸਟੱਡੀ ਵੀਜ਼ੇ ਤੇ ਜਾ ਸਟੱਡੀ ਵੀਜ਼ੇ ਤੇ ਗਈ ਜੀ ਅਸੀਂ ਤਾਂ ਆਪਣੇ ਪਰੋਣੇ ਦੇ ਜਾਂਦੀਆਂ ਤਿਆਰੀਆਂ ਕਰਦੇ ਪਿਆ ਹੁਣ ਮੈਰਜ ਕੀਤੀ ਸੀ 1 ਜੰਕਤੂਬਰ ਨੂੰ ਆਈ ਉਹਦਾ ਵਿਆਹ ਕੀਤਾ ਪਹਿਲਾਂ ਇੰਨਾ ਸੋਹਣਾ ਸਾਨੂੰ ਪਰੋਣਾ ਮਿਲਿਆ ਰੱਬ ਮੈਂ ਕਹਿੰਦਾ ਸਭ ਨੂੰ ਦਵੇ ਉਦਾਂ ਦਾ ਇੰਨਾ ਸੋਹਣਾ ਇੰਨਾ ਚੰਗਾ ਪੁੱਤ ਮਿਲਿਆ ਮੈਨੂੰ ਓ ਮੇਰੇ ਕੋਲ ਮੈਂ ਗੁਰਮੀ ਮੇਰੇ ਭੈਣ ਭਰਾ ਵਾ ਗੁੜੇ ਇੰਨਾ ਇੰਨਾ ਪਰਿਵਾਰ ਚੰਗਾ ਟੁੱਡੀ ਰਹਿੰਦੇ ਨੇ ਉਹ ਵੀ ਵਿਚਾਰੇ ਰੁੱਲ ਗਏ ਅਸੀਂ ਵੀ ਰੁੱਲ ਗਏ ਜੀ ਦੋ ਡੱਬੇ ਰੁੱਲ ਗਏ ਸਾਡੇ ਇਹ ਬੰਕਰਤੀ ਲੱਗਦਾ ਸਰਕਾਰ ਕੀ ਬਤ ਕਰ ਰਹੀ ਓਏ ਸਾਨੂੰ ਭਾਜੀ ਕੀ ਚਾਹੀ ਸਾਡੀ ਧੀ ਦੀ ਮਿੱਟੀ ਆ ਜੇ ਤੇ ਐ ਇਹਨੇ ਜੋ ਗਹਿਨੀ ਮੈਨੂੰ ਲਿਆ ਸਕਾਂ ਜੀ ਮੈਂ ਤਾਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਮੇਰੀ ਧੀ ਮੇਰੇ ਮਰੀ ਜਾਏ ਕਿ ਤੂੰ ਦੇਖ ਲਈ ਜੀ ਮੇਰੀ ਧੀ ਦਾ ਮੂਹ ਬਣੋ ਤਾ ਆ ਰਹੀ ਸੋ ਗੀ ਨਾ ਬੋਤ ਜਰਾ ਯੂ ਵੀ ਦੇ ਨਾ ਪੁੱਤ ਰਾਮ ਨੇ ਦੇ ਦਿਆ ਰੁਪਿਆ ਦੇ ਪੁੱਤ ਹੈ ਜੋ ਬਾਲਿਆ ਅੱਜ ਮੇਰਾ ਲੱਕ ਤੋੜ ਗਿਆ ਨਮਨੀਤ ਕੌਰ ਨਾ ਜੀ ਬੇਟੀ ਦਾ ਇਹ 1 ਅਕਤੂਬਰ ਨੂੰ ਇਹਦੀ ਮੈਰਿਜ ਕੀਤੀ ਹੈ ਜੀ ਤੇ 12 ਦਸੰਬਰ ਨੂੰ ਇਹ ਕੈਨੇਡਾ ਗਈ ਹੈ ਜੀ ਉੱਥੇ ਇਹਨਾਂ ਨੂੰ ਪਰਸੋਂ ਸਵੇਰ ਕੱਲ ਸਵੇਰ ਫੋਨ ਆਇਆ ਇਹਨਾਂ ਨੂੰ ਕਿ ਇਹਨਾਂ ਦੀ ਬੇਟੀ ਦੀ ਡੈਥ ਹੋ ਗਈ ਹੈ ਜੀ ਮੈਂ ਤੁਹਾਡੇ ਮਾਧਿਅਮ ਦੇ ਰਾਈ ਸਰਕਾਰ ਅੱਗੇ ਅਪੀਲ ਕਰਦਾ ਇੱਕ ਤਾਂ ਪਤਾ ਲਗਾਇਆ ਜਾਵੇ ਕਿ ਇਹਦਾ ਕਾਰਨ ਕੀ ਹੈ ਜੀ ਇਹਦੀ ਮੌਦਾ ਕਾਰਨ ਕੀ ਹੈਗਾ ਜੀ ਤੇ ਮੈਂ ਸਾਰੇ ਪ੍ਰਸ਼ਾਸਨ ਨੂੰ ਸਾਰੇ ਸਮਾਜ ਸੇਵੀਆਂ ਨੂੰ ਸਾਰੇ ਐਨ ਜੀਓ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਨਾਂ ਦੀ ਬੇਟੀ ਦੀ ਮਿੱਟੀ ਲਿਆਉਣ ਦੇ ਵਿੱਚ ਇਹਨਾਂ ਦੀ ਮਦਦ ਕੀਤੀ ਜਾਵੇ ਜੀ ਮੈਂ ਤੁਹਾਡਾ ਪ੍ਰਸਤਾਵ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਖਬਰ ਸਾਰਿਆਂ ਤੱਕ ਪਹੁੰਚਣੀ ਚਾਹੀਦੀ ਹੈ ਜੀ ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਆਪਦੀਧੀ ਦੀ ਬਿੱਟੀ ਨੂੰ É